ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਦਾਰ ਭਾਗ ਸਿੰਘ ਤੇ ਸਰਦਾਰ ਗੁਰਦੇਵ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਕਾਫੀ ਵੀਡੀਓ ਪਾਈਆਂ ਨੇ ਆਪਾਂ ਇਸ ਘਰੋਂ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ। ਤੇ ਪਸ਼ੂ ਦੋਸਤੋ ਜਦੋਂ ਵੀ ਆਪਾਂ ਤੁਹਾਨੂੰ ਦਿਖਾਏ ਆ, ਕੋਈ ਦੋ ਤੋਂ ਚਾਰ ਨਗ ਜਿਹੜੇ ਆ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ ਇਸ ਕਿੱਲੇ ਦੇ ਉੱਪਰ। ਵਹਿੜਾਂ ਹੋਣ ਚਾਹੇ ਮੱਝਾਂ ਹੋਣ ਦੋਸਤੋ, ਪਸ਼ੂ ਚੰਗੇ ਹੁੰਦੇ ਆ ਤੇ ਪੜਤਾ ਪੁੜਤਾ ਜਿਹੜਾ ਦੋਸਤੋ ਬਿਲਕੁਲ ਜਾਇਜ਼। ਤੇ ਅੱਜ ਵੀ ਦੋਸਤੋ ਆਪਾਂ ਦੇਖਾਂਗੇ ਕਿੰਨਾ ਕੁ ਮੁੱਲ ਆ ਇਹਨਾਂ ਪਸ਼ੂਆਂ ਦਾ, ਕੀ ਰਿਕਾਰਡ ਆ, ਕੀ ਡਿਟੇਲ ਆ, ਸੂਏ ਕਿੰਨਵੇਂ ਕਿੰਨਵੇਂ ਸੂਣ ਵਾਲੀਆਂ ਨੇ। ਇੱਕ ਦੋਸਤੋ ਮੱਝ ਜਿਹੜੀ ਸੂਈ ਆ ਉਹਦੀ ਬਿਲਕੁਲ ਸੂਏ ਦੀ ਡਿਟੇਲ, ਥੱਲੇ ਬੌਲਾ ਕਿੰਨਾ ਜਾਂ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਠੀਕ ਆ। ਤੇ ਤਰੀਕ ਅੱਜ ਨੋਟ ਕਰ ਲਓ, ਆਪਾਂ ਵੀਡੀਓ ਬਣਾ ਰਹੇ ਆ ਅਠਾਈ ਜੁਲਾਈ ਆ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ ਡੇਢ ਕੁ ਵਜੇ ਦਾ, ਇੱਕ ਡੇਢ ਕੁ ਵਜੇ ਦਾ ਸਮਾਂ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਦਾਰ ਗੁਰਦੇਵ ਸਿੰਘ ਤੇ ਵੀਰ ਭਾਗ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ।
ਰਾਜਵੀਰ ਸਤਿ ਸ਼੍ਰੀ ਅਕਾਲ। ਰਾਜ ਚੈਨਲ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਤੇ ਅੱਛਾ ਭਾਜੀ, ਫਿਰ ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਰਹਿੰਦੇ ਆ?
ਆਉਂਦੇ ਰਹਿੰਦੇ ਆ ਜੀ।
ਉੱਦਾਂ ਵੀ ਮੈਨੂੰ ਲੱਗਦਾ ਵੀ ਪਸ਼ੂ ਪਾਏ ਤੇ ਸੇਲ ਹੋ ਗਏ ਆਪਣੇ ਥੋੜੇ ਟਾਈਮ ਬਾਅਦ।
ਬੜੀ ਕਿਰਪਾ। ਉਸੇ ਟਾਈਮ ਹੀ ਉਸੇ ਟਾਈਮ ਹੀ
ਉਸੇ ਦਿਨ ਹੀ, ਉਸੇ ਦਿਨ ਹੋ ਗਏ।
ਠੀਕ ਹੈ ਜੀ। ਪੜਤਾ ਪੁੜਤਾ ਬੜਾ ਜਾਇਜ਼ ਸੀ, ਝੋਟੀ ਬੜੀ ਕਮਾਲ ਦੀ ਸੀ ਇੱਕ ਰੇਟ
ਹਾਂਜੀ ਹਾਂ, ਝੋਟੀ ਹੋ ਜਾਏਗੀ।
ਝੋਟੀ ਰੇਟ ਠੀਕ ਹੁੰਦਾ, ਵਪਾਰੀ ਭਰਾ ਹੀ ਲੈ ਜਾਂਦੇ ਆ।
ਆ ਬਿਲਕੁਲ ਵੇਚਣ ਵਾਲੇ ਲੈ ਜਾਂਦੇ ਆ ਜੀ।
ਉਸੇ ਟਾਈਮ ਹੀ।
ਬਿਲਕੁਲ ਜੀ ਬਿਲਕੁਲ। ਤੇ ਅੱਛਾ ਭਾਜੀ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ, ਇੱਕ ਹੀ ਮੈਂ ਆਪਣੇ ਕੋਲ ਸੂਈ ਆ, ਦੋ ਗੱਭਣ ਆ।
ਹਾਂਜੀ, ਦੋ ਗੱ ਇੱਕ ਸੂਈ ਆ, ਦੋ ਗੱਭਣਾਂ ਵਾ।
ਠੀਕ ਹੈ ਜੀ।
ਹਾਂਜੀ।
ਤੇ ਤਿਆਰੀ ਵਾਲੀਆਂ ਹੀ ਆ ਜਿਹੜੀਆਂ ਗੱਭਣ ਵੀ ਆ?
ਹਾਂ, ਤਿਆਰ ਆ ਜੀ।
ਬਿਲਕੁਲ ਤਿਆਰ ਹੈ ਜੀ, ਇੱਕ ਦੋ ਦਿਨ
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਦੋ ਤਿਆਰੀ ਵਾਲੀਆਂ ਨੇ, ਠੀਕ ਹੈ ਜੀ। ਇੱਕ ਜਿਹੜੀ ਮੱਝ ਸੂਈ ਆ ਇਹ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ।
ਉੱਠ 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 ਉੱਠ।
ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲਾਂਗੇ। ਤਾਜ਼ੀ ਸੂਈ ਆ, ਬੌਲੇ ਤੇ ਚੱਲ ਰਹੀ ਆ। ਆਜੋ ਨਾਲ ਦੀ ਨਾਲ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ। ਗੱਲਾਂ ਬਾਤਾਂ ਦੋਸਤੋ ਜਾਣਕਾਰੀ ਦੇ ਰਿਲੇਟਡ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਤੇ ਅੱਛਾ ਭਾਜੀ ਗੁਰਦੇਵ ਸਿੰਘ ਜੀ, ਪਹਿਲੇ ਨੰਬਰ ਤੇ ਜਿਹੜੀ ਇਹ ਮੱਝ ਸੂਈ ਆ, ਇਹਦੀ ਡਿਟੇਲ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੀ।
ਹਾਂਜੀ। ਇਹ ਜੀ ਹੁਣ ਕੱਲ੍ਹ ਤਕਾਣੀ ਕੱਲ੍ਹ ਸੂਈ ਆ ਸਵੇਰੇ, ਤੇ ਇਹਦੇ ਥੱਲੇ ਹੁਣ ਤੇ ਦਸ ਕਿਲੋ ਬੋਲਾ ਵਾ।
ਠੀਕ ਹੈ ਜੀ। ਹਾਂਜੀ, ਦਸ ਕਿਲੋ।
ਹਾਂਜੀ,
ਇਹਦੇ ਵਿੱਚ ਵੀਰ ਜੀ ਨੌ ਤੋਂ ਦਸ ਕਿਲੋ ਬੋਲਾ ਹੋਊਗਾ। ਕੱਲ ਸਵੇਰ ਦੀ ਸੂਈ ਆ, ਕੱਲ ਸ਼ਾਮੀ ਇਹਨੇ ਜੇ ਸੁੱਟੀ ਆ, ਦੋ ਹੀ ਚਵਾਈਆਂ ਹੋਈਆਂ।
ਸੂਈ ਆ।
ਠੀਕ ਹੈ ਜੀ। ਲਓ ਦੋਸਤੋ, ਕੱਲ ਸਵੇਰ ਦੀ ਸੂਈ ਆ ਤੇ ਦੋ ਹੀ ਚਵਾਈਆਂ ਹੋਈਆਂ ਤੇ ਨੌ ਤੋਂ ਦਸ ਕਿਲੋ ਦੇ ਦਰਮਿਆਨ ਜਿਹੜਾ ਬੌਲਾ ਇਸ ਮੱਝ ਦੇ ਦੇ ਥੱਲੇ ਬਿਲਕੁਲ ਹਾਜ਼ਰ ਆ। ਸੂਆ ਦੂਜਾ ਦੱਸਿਆ ਜੀ,
ਦੂਜੇ ਜੀ, ਦੂਜੇ ਸੂਏ।
ਦੂਸਰੇ ਸੂਏ ਝੋਟੀ
ਦੂਜੇ ਸੂਏ ਆ, ਠੀਕ ਹੈ ਜੀ।
ਹਾਂਜੀ।
ਬਾਕੀ ਥਣ ਭਾਂਡਾ ਤੁਸੀਂ ਆ ਵੇਖੋ, ਵਿਖਾਲਾ ਇੱਕ ਵਾਰੀ ਕਰੋ ਚੈੱਕ। ਤੇ ਸੁਬਾਹ ਭਾਜੀ ਚਵਾਈ ਅੱਜ ਕਿੰਨੇ ਕੁ ਵਜੇ ਕੀਤੀ ਹੈ?
ਸੁਬਾਹ ਸੱਤ ਵਜੇ ਦੇ ਕਰੀਬ ਹੈ ਜੀ। ਬੋਲੇ ਤੇ ਹੈਗੀ ਆ, ਪੂਰੀ ਸਾਫ ਨਹੀਂ ਹੋਈ ਹੈ।
ਠੀਕ ਹੈ ਜੀ। ਸੋ ਬੌਲੇ ਦੇ ਦੋਸਤੋ, ਕਿਉਂਕਿ ਤੀਜੀ ਚੌਥੀ ਤੀਜੀ ਚਵਾਈ ਦੇ ਵਿੱਚ ਬੌਲੇ ਤੋਂ ਪਸ਼ੂ ਸਾਫ਼ ਕੀਤਾ ਜਾਂਦਾ, ਤੇ ਫਿਲਹਾਲ ਤੀਜੀ ਚਵਾਈ ਹਜੇ ਸ਼ਾਮ ਨੂੰ ਹੋਊਗੀ ਅੱਜ। ਤੇ ਮਗਰ ਕੱਟੀ ਕਿ ਕਟਾ ਜੀ?
ਕੱਟਾ ਜੀ।
ਮੇਲ ਕਾਫ ਆ ਮਗਰ ਦੋਸਤੋ, ਬੱਚੇ ਨੂੰ ਜਨਮ ਦਿੱਤਾ ਆ, ਮੇਲ ਕਾਫ ਆ। ਬੱਚਾ ਤੁਹਾਨੂੰ ਦਿਖਾ ਦਿੰਨੇ ਆ। ਸੋ ਠਾ ਕੇ ਥੋੜਾ ਜਿਹਾ ਆਪਾਂ ਖੜਾ ਕਰਕੇ ਤੁਹਾਨੂੰ ਬੱਚੇ ਨੂੰ ਦਿਖਾ ਦਿੰਦੇ ਆ। ਲਓ ਜੀ, ਲਓ ਜੀ। ਸੋ ਗਿੱਲਾ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ ਜੀ, ਕੱਲ ਦੀ ਸੂਈ ਆ ਇਹ ਮੱਝ, ਠੀਕ ਆ ਜੀ। ਤੇ ਬਾਕੀ ਚੋਣ ਚਾਣ ਦੀ ਕਿੱਦਾਂ ਜੀ?
ਹੁਣ ਬਿਲਕੁਲ ਪੋਲੀ ਆ ਜੀ, ਐ ਛੋਟਾ ਜਿਹਾ ਬੱਚਾ ਵੀ ਚੋਲੂਗਾ ਫਿਰ ਦੁੱਧ ਵਗਦਾ ਨਹੀਂ।
ਐ ਪੋਲੀ ਭਰਾ ਭਰੂ ਦੀ ਬਿਲਕੁਲ।
ਬਿਲਕੁਲ ਜੀ ਬਿਲਕੁਲ ਜ਼ਿਆਦਾ
ਹਾਂ, ਪੂਰੀ ਜੀ, ਪੂਰੀ ਗਰੰਟੀ ਹੋਊਗੀ ਇਹਦੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਪੋਲੀ ਆ, ਭਰਾ ਭਰੂ ਇੱਕ ਨੰਬਰ ਆ। ਸੋ ਮੇਰਾ ਭਰਾ ਦੋਸਤੋ, ਜਦੋਂ ਆਪਾਂ ਹਰ ਵਾਰ ਗੱਲ ਕਰਦੇ ਆ ਵੀ ਗੱਭਣ ਪਸ਼ੂ ਆ ਤਿੱਪ ਕੇ ਤੇ ਸੋਇਆ ਪਸ਼ੂ ਦੋ ਟਾਈਮ ਚੋ ਕੇ, ਤੇ ਜਿੱਦਾਂ ਮਰਜ਼ੀ ਤੁਸੀਂ ਚਵਾਈ ਕਰ ਸਕਦੇ ਜੇ। ਸੂਈ ਸਵਾਈ ਇਹ ਮੱਝ ਆ, ਨੌ ਤੋਂ ਦਸ ਕਿਲੋ ਇਸ ਵਕਤ ਦੇ ਥੱਲੇ ਬੋਲਾ ਹਾਜ਼ਰ ਆ। ਤੇ ਬਾਕੀ ਵਿਖਾਲਾ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ ਕਿੱਦਾਂ ਦਾ ਪੱਧਰ ਲੇਵੇ ਵਿਖਾਲੇ ਦੀ। ਵੈਸੇ ਲਿਆਓ ਵੀਰ ਜੀ, ਮਾੜਾ ਖੋਲ ਕੇ ਤੋਰ ਗਏ ਬਾਹਰ, ਠੀਕ ਆ। ਕੱਦ ਕੁੱਦ ਜਿਹੜਾ ਦੋਸਤੋ ਵੱਡਾ, ਇੱਕ ਵਾਰੀ ਸੂਸ ਆ ਜਾਈ ਆ, ਉਹ ਤੁਸੀਂ ਆ ਸਾਹਮਣੇ ਦੇਖ ਲਓ। ਵੈਸੇ ਚੌੜਾ ਪਿੱਠ ਪੁੜਾ। ਹਾਂ
ਖਾਲਾ ਵੀ ਬਹੁਤ ਜ਼ਿਆਦਾ ਝੋਟੀ ਦਾ।
ਠੀਕ ਹੈ ਜੀ।
ਚੱਲ ਕਰ ਮਾਰ ਜੀ, ਚੱਲ।
ਲਓ ਜੀ, ਆ ਕਰੋ ਇੱਕ ਵਾਰੀ ਤੋਰਾ ਚੈੱਕ। ਪਿੱਛੋਂ ਜਿਹੜਾ ਦੋਸਤੋ ਬੈਕ ਸਾਈਡ ਤੋਂ ਤੁਸੀਂ ਵਿਖਾਲਾ ਚੈੱਕ ਕਰੋ, ਬਿਲਕੁਲ ਪੱਧਰ, ਥਣ ਬਹੁਤ ਵਧੀਆ, ਦੋਹਰਾ ਥਣ ਮਗਰਲਾ, ਠੀਕ ਹੈ ਜੀ। ਮੁੱਠੀ ਅਗਲਾ ਥਣ ਬਹੁਤ ਸੋਹਣੇ ਵੰਡ ਤੇ ਥਣ ਲੱਗਾ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਵੀ ਬਰਾਬਰ ਆ ਤੇ ਚਵਾਈ ਵੀ ਬਰਾਬਰ ਆ, ਠੀਕ ਆ ਜੀ। ਤੇ ਬੌਲੇ ਤੇ ਆ, ਹਜੇ ਖਾਲੀ ਨਹੀਂ ਕੀਤੀ, ਅੱਜ ਸ਼ਾਮ ਨੂੰ ਜਿਹੜੀ ਖਾਲੀ ਹੋ ਜੂਗੀ। ਉਸ ਤੋਂ ਬਾਅਦ ਦੋਸਤੋ ਹੋਰ ਵੀ ਜਿਹੜਾ ਰਿਜ਼ਲਟ ਕੋਈ ਚੰਗੇ ਨਿਕਲ ਕੇ ਦੇ ਸਾਹਮਣੇ ਆਉਣਗੇ। ਬਾਕੀ ਆ ਤੋਰਾ ਵੇਖੋ।
ਠੰਡੀ ਧੀਰੀ ਬਹੁਤ ਆ ਮੈਂ ਝੋਟੀ।
ਠੀਕ ਹੈ ਜੀ।
ਹਾਂ, ਜਿਹੜਾ ਮਰਜ਼ੀ ਚੋਲੇ, ਕੋਈ ਗੱਲ ਹੀ ਨਹੀਂ। ਇੰਗਨ ਬਹੁਤ ਚੰਗੀ।
ਆ ਬਿਲਕੁਲ ਜੀ। ਦੋਸਤੋ ਬਾਕੀ ਸਿੰਗੀ ਬਹੁਤ ਪਿਆਰੀ ਆ, ਛੋਟਾ ਸਿੰਗ ਆ, ਪਿੱਛੋਂ ਬਿਲਕੁਲ ਅਰਾਊਂਡ ਹੋਈ ਜਾਂਦਾ, ਗੁਲਾਈ ਦੇ ਵਿੱਚ ਹੋਈ ਜਾਂਦਾ, ਠੀਕ ਹੈ ਜੀ। ਸੋ ਕੱਦ ਵੱਡਾ।
ਇਹਨੂੰ ਖਾ ਲਓ ਬਿਲਕੁਲ
ਲਿਆਓ ਜੀ, ਆ ਲਓ ਜੀ, ਆਹ ਦੇਖੋ, ਬੜੀ ਛੋਟੀ ਸਿੰਗੀ ਕੁਆਲਿਟੀ ਆ, ਬਿਲਕੁਲ ਛੋਟਾ ਸਿੰਗ, ਠੀਕ ਹੈ ਜੀ।
ਕੱਦ ਪੂਰਾ ਵੱਡਾ।
ਆ ਕੱਦ ਵੱਡਾ, ਸਿੰਗ ਬਿਲਕੁਲ ਦੋਸਤੋ ਬਰੀਕ ਆ, ਛੋਟਾ ਸਿੰਗ ਆ ਤੇ ਪੂਰਾ ਗੁਲਾਈ ਦੇ ਵਿੱਚ ਘੁੰਮਿਆ ਬੈਕ ਸਾਈਡ ਨੂੰ, ਠੀਕ ਆ।
ਬੰਦ ਬੰਦ ਪਰ
ਤੇ ਅੰਗ ਪੈਰ ਹੱਡਾਂ ਪੈਰਾਂ ਦੀ ਦੋਸਤੋ ਤੁਸੀਂ ਆ ਦੇਖ ਲਓ, ਬਹੁਤ ਸੋਹਣੀ ਆ।
ਖੁੱਲੀ ਅੱਡਾ ਬਣਾ ਦੀ, ਝੋਟੀ ਜਵਾਨ ਆ।
ਕਿਆ ਬਿਲਕੁਲ ਜੀ ਬਿਲਕੁਲ।
ਹਾਂਜੀ,
ਆਹ ਲਓ ਜੀ, ਸੋ ਵੰਡ ਵੁੰਡ ਆਪਸੀ ਥਣਾਂ ਦੀ ਆ ਕਰੋ ਨੇੜਿਓਂ ਚੈੱਕ। ਸੋ ਬਿਲਕੁਲ ਜਿਹੜਾ ਦੋਸਤੋ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਤੇ ਹਰ ਪਾਸਿਓਂ ਪੂਰੀ ਆ, ਪ੍ਰੋਪਰ ਆ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮ ਵਾਲੀ, ਠੀਕ ਹੈ ਜੀ। ਤੇ ਕੋਈ ਵੀਰ ਭਰਾ ਕੇ ਆਪਣੀ ਤਸੱਲੀ ਕਰ ਸਕਦਾ। ਤੇ ਅੱਛਾ ਭਾਜੀ ਗੁਰਦੇਵ ਸਿੰਘ ਜੀ, ਕੀ ਡਿਮਾਂਡ ਕੀ ਮੁੱਲ ਰਹੂਗਾ ਇਹਦਾ?
ਹਾਂ, ਇਹਦਾ ਨੱਬੇ ਹਜ਼ਾਰ ਆ ਜੀ।
ਹਾਂਜੀ, ਲੈ ਦੇ ਹੀ ਹੈ ਕਿ ਵਿੱਚੋਂ ਹੈਗਾ ਮਾਰਜਨ, ਵਿੱਚੋਂ ਛੋਟ ਛੱਪੇ ਹੋਣਗੇ?
ਹਾਂਜੀ, ਹਜ਼ਾਰ ਛੋੜ ਕਰ ਦਾਂਗੇ।
ਕਰ ਦਿਓ ਜੀ ਖੁੱਲੇ ਡੁੱਲੇ, ਜਿੰਨੀ ਵੀ ਹੋਈ
ਹਾਂਜੀ,
ਚਾਰ ਮਾਨ ਕਰਦੇ ਨੇ, ਝੋਟੀ ਬਹੁਤ ਚੰਗੀ ਆ ਜੀ,
ਗੁੰਜਾਇਸ਼।
ਚੰਗੀ ਝੋਟੀ
ਅਜੇ ਸੂਹ ਚ ਆਈ ਆ।
ਆ ਬਿਲਕੁਲ ਜੀ, ਆ ਬਿਲਕੁਲ। ਲਓ ਦੋਸਤੋ, ਇੱਕ ਵਾਰੀ ਸੂਸ ਅੱਜ ਪਸ਼ੂ ਆਇਆ।
ਆਦਾ ਦੋ ਟਾਈਮ ਚੋ ਕੇ ਲੈ ਜੇ, ਇਹ ਨਹੀਂ
ਸਹੀ ਆ ਜੀ।
ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰੇ।
ਕੋਈ ਆਪਾਂ ਨੇ ਵੀ ਦੋ ਟਾਈਮ ਚੋਲੇ, ਕੋਈ ਜੇ ਗਰੰਟੀ ਨਾ ਖਾਣੀ, ਗਰੰਟੀ ਨਾ ਖੜ ਸਕਦਾ,
ਹਾਂਜੀ, ਵੀ ਆਨਲਾਈਨ ਵੀ ਮੰਗਾਉਣੀ ਹੈ ਤਾਂ ਤਸੱਲੀ ਹੈਗੀ ਹੈ ਜੀ।
ਤਸੱਲੀ ਹੋ ਗਈ ਸਾਡੀ। ਹਾਂਜੀ,
ਠੀਕ ਆ ਜੀ। ਤਾਂ ਦੋਸਤੋ ਨੱਬੇ ਹਜ਼ਾਰ ਤੇ ਉਹਦੇ ਵਿੱਚੋਂ ਲੈਸ ਜਿੰਨੀ ਵੀ ਆ ਤੁਹਾਨੂੰ ਦੱਸ ਦਿੱਤੀ ਆ। ਸੋ ਮੌਕੇ ਤੇ ਕਿਸੇ ਭੈਣ ਭਰਾ ਸੱਜਣ ਦੇ ਆਏ ਆਏ ਗਏ ਤਾਂ ਮਾਣ ਤਾਣ ਵਿੱਚੋਂ ਜੋ ਵੀ ਆ ਗੁੰਜਾਇਸ਼ ਹੁੰਦੀ ਆ ਉਹ ਹੋਰ ਵੀ ਕੀਤਾ ਜਾਂਦਾ।
ਬਾਕੀ ਰਾਜਵੀਰ ਅਸੀਂ ਮੁੱਲ ਜਾਇਜ਼ ਹੀ ਪਾਉਣੇ, ਕੋਈ ਜ਼ਿਆਦਾ ਉਹ ਨਹੀਂ ਮਗਜਮਾਰੀ ਵਾਲਾ ਨਹੀਂ ਕੰਮ ਕਰੀਦਾ।
ਹਾਂਜੀ ਹਾਂਜੀ,
ਅਸੀਂ ਉਨੇ ਕੁ ਪਾਈ ਦੀ ਜਿੰਨੇ ਕੁ ਦੀ ਦੇ ਦੇਣੀ ਆ। ਇਹ ਨਹੀਂ ਵੀ ਫਿਰ ਲੱਖ ਪਾ ਦਿਓ ਮੁੜ ਕੇ ਜੀ ਨੱਬੇ ਦੀ ਲੈ ਜਾਓ, ਨਹੀਂ, ਆਪਾਂ ਮੁੱਲ ਉਹਨਾਂ ਕੀ ਕਰੀਦਾ
ਸਹੀ ਹੈ ਵੀ ਬਿਲਕੁਲ। ਇਕੱਠੇ ਫਿਰ ਵੀਹ ਦਸ ਪੰਦਰਾਂ ਵੀਹ ਹਜ਼ਾਰ ਟੁੱਟਦੇ
ਬਸ
ਜਾਇਜ਼ ਜਾਇਜ਼ ਹੀ। ਆਪਾਂ ਨੂੰ
ਫਿਰ ਗਏ।
ਬਸ ਬਸ।
ਹਾਂ ਬਿਲਕੁਲ ਜੀ।
ਹਜ਼ਾਰ ਦੋ ਹਜ਼ਾਰ ਰੁਪਇਆ ਮਿਲ
ਲਓ ਵੀ ਭਰਾਵੋ, ਇਹ ਮੁੱਲ ਆ ਪਹਿਲੇ ਨੰਬਰ ਤੇ ਇਸ ਮੱਝ ਦਾ। ਸੂਈ ਇਹ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਸੈਕਿੰਡ ਨੰਬਰ ਤੇ ਇੱਧਰ ਇੱਕ ਹੋਰ ਦਿਖਾਉਣੇ ਆ, ਫੁੱਲ ਹੈਵੀ ਬਾਡੀ weight ਦੀ ਆ, ਉਹਦੇ ਵਜਨ ਵੱਟੇ ਵਾਲੀ ਇੱਕ ਮੱਝ ਹੋਰ ਦਿਖਾਉਣੇ ਆ ਤੁਹਾਨੂੰ।
ਹਾਂਜੀ।
ਇਹਦਾ ਸੂਆ ਭਾਜੀ ਕਿੰਨਵਾਂ ਸੂੰਦੀ ਫਿਰ?
ਇਹ ਤੀਸਰੇ ਸੂਈ ਆ
ਇਹ ਤੀਸਰਾ ਸੂਆ ਜੀ।
ਹਾਂਜੀ, ਤੀਜਾ ਸੂਆ ਸੂਣੀ ਆ।
ਸੂਣੀਆਂ ਹੁਣ। ਹਾਂਜੀ।
ਤੇ ਟਾਈਮ ਹਜੇ ਕਿੰਨਾ ਕੁ ਪਿਆ ਹਜੇ ਸੂਣ ਚ?
ਤਿਆਰ ਹੈ ਜੇ, ਦੋ ਚਾਰ ਦਿਨ ਖੜੂਗੀ।
ਟਾਈਮ ਦੋ ਤਿੰਨ ਦੋ ਤਿੰਨ ਦਿਨ ਖੜਦੀ ਹੈ ਜੀ।
ਲਓ ਵੀ ਦੋ ਤੋਂ ਚਾਰ ਕੁ ਦਿਨ ਹਜੇ ਦੋਸਤੋ ਪੈਂਡਿੰਗ ਆ, ਠੀਕ ਆ।
ਹਾਂਜੀ।
ਤੇ ਅਡਰ ਦੀ ਕੁਆਲਿਟੀ ਦੇਖੋ ਕਰਮ ਵਾਲੀ, ਜਿੰਨਾ ਦੋਸਤੋ ਲੇਵਾ ਅੱਗੋਂ ਬਿਲਕੁਲ ਆਪਾਂ ਕਹਿ ਲੈਂਦੇ ਆ ਵੀ ਧੁੰਨ ਤੋਂ ਸਟਾਰਟ ਹੋ ਕੇ ਤੇ ਬਿਲਕੁਲ ਸੂਹ ਦੇ ਨਾਲ ਜਿਹੜਾ ਟੱਚ ਕਰਦਾ। ਇੱਕ ਰੰਗ ਹੈ ਵੀ ਬਿਲਕੁਲ ਜੈਡ ਬਲੈਕ ਹੀ ਆ, ਠੀਕ ਹੈ ਜੀ।
ਬਹੁਤ ਕਾਲੀ।
ਮੱਥੇ ਤੋਂ ਲੈ ਕੇ ਦੋਸਤੋ ਪੂਛ ਤੱਕ ਆਪਾਂ ਗੱਲ ਕਰ ਲਈਏ ਤੇ ਇੱਕ ਵੀ ਵਾਲ ਜਿਹੜਾ ਵਾਈਟ ਨਹੀਂਗਾ, ਜੈਡ ਬਲੈਕ। ਆਹ ਫੇਸ ਕੁਆਲਿਟੀ ਆ, ਤੀਜਾ ਸੂਆ ਸੋਹਣੀ ਆ। ਇੱਕ ਵਾਰੀ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਦਿੰਨੇ ਆ। ਆਹ ਲਓ, ਆਹ ਲਓ, ਵਿਖਾਲਾ ਚੈੱਕ ਕਰੋ। ਤੇ ਵੈਸੇ ਤਿਆਰੀ ਹੈ ਦੋਸਤੋ, ਹੋ ਸਕਦਾ ਵੀ ਕਰਮਾਂ ਵਾਲੀ ਦੇ ਦਿਨ ਜਿਹੜੇ ਪੂਰੇ ਹੋਏ ਹੋਣ, ਜਿਹੜੇ ਵੀ ਦਿਨ ਉੱਪਰ ਲੈ ਕੇ ਜਾਊਗੀ, ਚਾਰ ਲੈ ਜੇ ਪੰਜ ਲੈ ਜੇ, ਇਹ ਉੱਪਰਲੇ ਦਿਨ ਹੀ ਮੰਨ ਲਿਓ ਤੁਸੀਂ, ਠੀਕ ਆ। ਵਜਨ ਲੋਡ ਵਾਲੀ ਹੈ, ਇਸ ਕਰਕੇ ਜੰਮਿਆ ਪਲਿਆ ਪਸ਼ੂ ਦੋਸਤੋ ਕਈ ਨਾ ਉੱਪਰ ਦੋ ਚਾਰ ਪੰਜ ਦਿਨ ਵੈਸੇ ਵੀ ਲੈ ਜਾਂਦਾ, ਠੀਕ ਆ।
ਹਾਂਜੀ।
ਰਾਜੀ ਆ ਪੂਰੀ, ਵੱਡੀ ਆ, ਕੱਦ ਬੁੱਤ ਵਿੱਚ ਆ, ਠੀਕ ਆ। ਇਹਨੂੰ ਵੀ ਖੋਲ ਕੇ ਆਪਾਂ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਤੀਜਾ ਸੂਆ ਇਸ ਮੱਝ ਨੇ ਸੂਣਾ ਤੇ ਪੂਰੀ ਵਜਨ ਲੋਡ ਦੇ ਵਿੱਚ।
ਚਲੋ ਖੋਲ, ਚਲੋ ਖੁੱਲੀ ਝੋਲੀ, ਵੱਡੇ ਕੱਦ ਵਾਲੀ ਆ ਝੋਟੀ।
ਹਾਂਜੀ,
ਚੱਲ ਕਰ ਮਾਰ ਗਈ।
ਐ ਤਿੱਪਣ ਤੁੱਪਣ ਐ ਭਰਾ ਭਰੂ ਚੰਗਾ, ਇੱਕ ਪੋਲਾ ਨਿਕਲਿਆ ਜੀ।
ਬਹੁਤ ਕੋਈ ਜਿੱਦਾਂ ਦੋ ਅਸੀਂ ਗਰੰਟੀ ਨਾਲ ਖੜ ਸਕਦਾ ਪਹੂ।
ਠੀਕ ਹੈ ਜੀ।
ਹਾਂ ਕਰ ਮਾਰੀ, ਸਹੀ ਸਹੀ ਸਹੀ।
ਲਓ ਵੀ ਦੋਸਤੋ, ਖੁੱਲੇ ਪਿੰਡੇ ਦੀ ਆ, ਠੀਕ ਆ ਜੀ, ਕੋਈ ਕਸਮੇ ਪਿੰਡੇ ਦੀ ਨਹੀਂ, ਖੁੱਲੇ ਪਿੰਡੇ ਦੀ ਆ, ਫੁੱਲ ਵਜਨ ਵਾਲੀ ਆ, ਠੀਕ ਆ ਜੀ।
ਵੱਡੀ ਆ ਝੋਟੀ।
ਤੇ ਪੂਰੀ ਜ਼ਬਰਦਸਤ, ਪੂਰੀ ਭਾਰੀ ਆ ਪਿੰਡੇ ਦੀ। ਤਾਂ ਥੱਲਿਓਂ ਵੀ ਕਰਮ ਵਾਲੀ ਪੂਰੀ ਬਣੀ ਖੜੀ ਆ, ਜਿੰਨਾ ਉੱਤੋਂ ਆ ਦੋਸਤੋ ਓਨਾ ਹੀ ਥੱਲਿਓਂ ਲੇਵਾ ਬਣਾਈ ਖੜੀ ਆ।
ਪਾਣੀ ਪੀਣਾ।
ਹੋਰ ਵੀ ਉਮੀਦ ਕਰਦੇ ਆ ਵੀ ਜੇਕਰ ਦੋ ਤੋਂ ਚਾਰ ਕੁ ਦਿਨ ਕੱਢ ਜਾਂਦੀ ਆ ਤੇ ਸੋਹਣਾ ਵਿਖਾਲਾ ਥੱਲਿਓਂ ਤਿਆਰ ਕਰ ਲੂਗੀ। ਫਿਲਹਾਲ ਥਣ ਲੇਵੇ ਦੀ ਵਿਖਾਲੇ ਦੀ ਬਿਲਕੁਲ ਪੱਧਰ ਬੈਕ ਸਾਈਡ ਤੋਂ।
ਚੱਲ ਕਰ ਮਾਰ ਕੇ।
ਹਾਂ, ਇਹਨੂੰ ਕਰ ਦਈਏ ਥੋੜ੍ਹਾ ਜਿਹਾ। ਠੀਕ ਹੈ ਜੀ। ਤੇ ਇਹਦੀ ਭਾਜੀ ਫਿਰ ਕੀ ਕੀਮਤ ਆ, ਕੀ ਡਿਮਾਂਡ ਕਰਦੇ ਆ, ਕਿੱਥੋਂ ਕੁ ਤੱਕ ਦੇ ਦਈਏ?
ਇਹਦਾ ਪਚਾਨਵੇਂ ਹਜ਼ਾਰ ਆਨੇ ਜੀ, ਪਚਾਨਵੇਂ
ਇਹਦਾ ਮੁੱਲ ਪਚਾਨਵੇਂ ਹਜ਼ਾਰ ਆ ਜੀ, ਬਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ ਜੀ ਲੈਣ ਦੇਣ।
ਹਾਂਜੀ,
ਬਾਨਵੇਂ ਹਜ਼ਾਰ ਦੀ ਦਾਂਗੇ।
ਲੈਣ ਦੇਣ ਬਾਨਵੇਂ ਹਜ਼ਾਰ, ਪਚਾਨਵੇਂ ਡਿਮਾਂਡ ਕਰਦੇ ਪਏ ਆਪਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਫੁੱਲ ਹੈਵੀ ਬਾਡੀ weight ਆ, ਪੂਰੇ ਵਜਨ ਲੋਡ ਵਾਲੀ ਵੱਡੀ ਆ। ਤੇ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਵੇਖ ਲਿਓ, ਠੀਕ ਹੈ ਜੀ। ਤਿਆਰੀ ਮੁਕੰਮਲ ਕਰੀ ਬੈਠੀ ਹੈ, ਦੋ ਚਾਰ ਦਿਨ ਲੈ ਜੇ ਤੇ ਹੋਰ ਵੀ ਇਹਦੇ ਲਈ ਬਹੁਤ ਵੈਲਨ ਗੁੱਡ ਆ, ਠੀਕ ਹੈ ਜੀ। ਹੋਰ ਵੀ ਵਧੀਆ ਗੱਲ ਵੀ ਚੰਗਾ, ਹੋਰ ਵੀ ਤੁਹਾਨੂੰ ਲੇਵਾ ਹੋਰ ਸੋਹਣਾ ਵਿਖਾਲਾ ਬਣਾ ਕੇ ਤਿਆਰ ਕਰੂਗੀ। ਬਾਨਵੇਂ ਹਜ਼ਾਰ ਦੀ ਲਾਸਟ ਤੋਂ ਲਾਸਟ ਜਿਹੜੀ ਬਾਨਵੇਂ ਹਜ਼ਾਰ ਦੀ ਲੈਣ ਦੇਣਾ। ਸੋ ਕੋਈ ਭਰਾ ਇੱਥੇ ਆਵੇ ਤੇ ਆਪਦੀ ਮਰਜ਼ੀ ਨਾਲ ਜਿਹੜਾ ਦੋਸਤੋ ਤੁਸੀਂ ਕੋਈ ਰੇਟ ਵੀ ਲਾ ਸਕਦੇ, ਕੋਈ ਗੁੱਸਾ ਗਿਲਾ ਨਹੀਂ, ਪਰ ਇੱਥੇ ਆ ਕੇ ਇੱਕ ਵਾਰੀ ਵੇਖਿਓ, ਇੰਨੇ ਵਾਲਾ ਪਸ਼ੂ ਹੈਗਾ ਵੀ ਆ, ਠੀਕ ਆ।
ਚੰਗੀ ਮੱਝ ਆ, ਕੋਈ ਛੱਡ ਕੇ ਨਹੀਂ ਜਾਂਦਾ ਵੀਰ। ਤੇ ਹੋਰ ਕੋਈ ਗੱਲਬਾਤ ਇਹਦੇ ਸੰਬੰਧ ਵਿੱਚ, ਕੋਈ ਪਿੱਛੋਂ ਕੋਈ ਦੁੱਧ ਦੱਧ ਦਾ ਕੋਈ ਦੱਸਿਆ ਹੋਵੇ ਵੀਰਾਂ ਨੇ?
ਵੇਖੋ ਜੀ, ਇਹਨੇ ਦੁੱਧ ਇਹਦਾ ਜੀ ਪਿਛਲੇ ਸਾਲ ਇਹਦੇ ਦੇ ਸੂਏ ਨਾ ਇਹਨੇ ਚੌਦਾਂ ਤੇਰਾਂ ਚੌਦਾਂ ਦੇ ਵਿੱਚ ਰਹੀ ਆ।
ਹਾਂ ਹਾਂ ਠੀਕ ਹੈ ਜੀ।
ਹਾਂਜੀ, ਘਰੋਂ ਜੋ ਲਈ ਆ ਜੀ ਇਹ।
ਆਮ ਘਰਾਂ ਦੇ ਵਿੱਚੋਂ ਹੀ ਆਪਾਂ ਚਲੋ ਲਿਆ ਬਸ।
ਆਮ ਘਰਾਂ ਚੋਂ ਲਈ ਜੀ, ਪਰ ਆਪਾਂ ਨਹੀਂ ਆਖੀਦਾ ਕਿਉਂਕਿ ਕੀ ਪਤਾ ਵੀ
ਹਾਂ
ਹਾਂ
ਲੋਕ ਤਾਂ ਉਹਦੇ ਬੋਰੇ ਵਿਚਾਰਾ ਦਿੰਦੇ, ਪਰ ਆਪਾਂ ਆਖੀਦਾ ਵੀ ਹੁਣ ਆਪਣੇ ਸਾਹਮਣੇ ਦੱਸਣ ਡਈ ਹੈ ਕਿ ਇਹਨੇ ਕਿੰਨਾ ਵਜਨ ਲੋਡ ਲਈ ਫਿਰੇ ਥਣ ਚੱਡਾ ਦੇ।
ਹਾਂ ਹਾਂ ਚਲੋ ਗਰੰਟੀਆਂ ਤੇ ਭਾਜੀ ਨਹੀਂ ਦਿੱਤੀਆਂ ਜਾਂਦੀਆਂ, ਭਰਿਆ ਭਾਂਡਾ ਆਪਾਂ
ਹਾਂ ਨਾ
ਹਾਂਜੀ ਹਾਂਜੀ, ਭਰਿਆ ਭਾਂਡਾ ਠੀਕ ਨਹੀਂ।
ਕਹਿ ਦਈਏ ਚੌਦਾਂ, ਕੱਲ ਨੂੰ ਕੋਈ ਵੀਰ ਗਿਆਰਾਂ ਚ ਹੋਵੇ, ਅਗਲੇ ਨੇ ਕਹਿਣਾ ਵੀ ਪੰਦਰਾਂ ਚੌਦਾਂ ਨਹੀਂ ਦਿੰਦੀ।
ਦੁੱਧ ਪਾਏ ਦਾ।
ਵੀ ਇਹ ਪਿਛਲੇ ਘਰੋਂ ਜੋ ਪੁੱਛਿਆ ਵੀ ਉਹਦੇ ਬਿਹਾਵ ਤੇ ਵੀ ਦੇ ਸਕਦਾ ਪਸ਼ੂ, ਚੰਗੀ
ਤੇ
ਹਾਂਜੀ ਹਾਂਜੀ।
ਸੇਵਾ ਹੋਈ ਤੇ।
ਸੇਵਾ ਤੇ ਡਿਪੈਂਡ ਕਰਦਾ, ਹੁਣ ਮੈਂ ਸਾਂਭੀ ਕਿੰਨੀ ਹੈ, ਜੰਮੀ ਪਈ ਹੈ, ਮੈਂ ਪੂਰੀ ਇੱਕ ਗੱਡੀ 'ਚ ਕੱਲੀ ਆਉਣੀ।
ਹਾਂ
ਤੇ ਉਹਨਾਂ ਆਖਿਆ ਸਾਨੂੰ ਇੰਨੇ ਕੁ ਦਿੰਦੀ ਰਹੀ, ਮੈਂ ਕਿਹਾ ਜੀ ਠੀਕ ਹੈ ਜੀ।
ਠੀਕ ਹੈ ਜੀ,
ਨਹੀਂ, ਇਹਨਾਂ ਕਿਤੇ ਕੱਢ ਵੀ ਵੱਡੀ ਆ,
ਹਾਂਜੀ,
ਬਿਲਕੁਲ ਜੀ ਬਿਲਕੁਲ।
ਇੰਨਾ ਕਿ ਜ਼ਿਆਦਾ ਨਹੀਂ।
ਲਓ ਵੀ ਦੋਸਤੋ, ਬਾਕੀ ਪੁੱਛਣਾ ਫਰਜ਼ ਬਣਦਾ ਕਿਉਂਕਿ ਮਾਲਕ ਓਨਰ ਨੇ ਪਿੱਛੋਂ ਜੇਕਰ ਪੁੱਛਿਆ ਹੋਵੇ ਉਹਦੇ ਬਿਹਾਵ ਤੇ ਅੱਗੇ ਆਪਾਂ ਜਿਹੜਾ ਇੱਕ ਅੰਦਾਜ਼ਾ ਲਾ ਸਕਦੇ ਵੀ ਪਸ਼ੂ ਕਿੰਨਾ ਕੁ ਦੁੱਧ ਚਵਾ ਦੂਗਾ।
ਪਰ ਆਪਾਂ
ਤੇ ਬਾਕੀ ਵੱਡੀ ਮੱਝ ਆ, ਬਾਰਾਂ ਵੀ ਭਰਾ ਸਕਦੀ, ਚੌਦਾਂ ਵੀ ਭਰਾ ਸਕਦੀ ਆ, ਅੱਗੇ ਕਿਸੇ ਵੀਰ ਦੀ ਚੰਗੀ ਸੇਵਾ ਹੈ, ਠੀਕ ਆ। ਤੇ ਫਿਲਹਾਲ ਇਹ ਮੱਝ ਆ ਬਾਨਵੇਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ। ਇੱਕ ਦੋਸਤੋ ਲਾਸਟ ਦੇ ਵਿੱਚ ਹੋਰ ਆਪਾਂ ਤੁਹਾਨੂੰ ਗੱਭਣ ਮੱਝ ਦਿਖਾ ਦਿੰਦੇ ਆ। ਇਹ ਵੀ ਮੱਝ ਗੱਭਣ ਆ, ਤਿਆਰੀ ਵਾਲੀ ਆ, ਦਿਨ ਇਹਦੇ ਵੀ ਹਜੇ ਪਏ ਆ, ਉਹ ਆਪਾਂ ਪੂਰਾ ਵੇਰਵਾ ਲੈ ਲੈਂਦੇ ਆ। ਤੇ ਇਹ ਭਾਜੀ ਸੂਆ ਕਿੰਨਵਾਂ ਮੰਨਦੇ ਪਏ ਜੀ?
ਇਹ ਤੀਸਰੇ ਸੂਣੀ ਜੀ ਹੋਣੀ ਜੀ।
ਤੀਜਾ।
ਹਾਂਜੀ, ਤਿਆਰ ਹੀ ਹੈ ਇਸ ਤੁਰਕੀ।
ਤੇ ਸਮਾਂ ਇਹਦਾ ਵੀ ਤਕਰੀਬਨ ਹਜੇ ਖੁੱਲਾ ਡੁੱਲਾ ਲੈ ਜੂ ਹਫਤਾ ਖੰਡ,
ਨਹੀਂ ਜੀ ਨਹੀਂ, ਥੋੜੇ ਆ ਜਾਏ।
ਨਹੀਂ ਨਹੀਂ ਜੀ, ਬਿਲਕੁਲ ਹਾਜ਼ਰੀ ਆ।
ਠੀਕ ਆ, ਤਿਆਰੀ ਵਾਲੀ ਹੈ।
ਹਾਂਜੀ,
ਲਓ ਜੀ, ਠੀਕ ਆ ਜੀ। ਸੋ ਤਿਆਰੀ ਵਾਲੀ ਆ ਦੋਸਤੋ, ਸੂਆ ਤੀਜਾ, ਇਸ ਮੈਨੇ ਵੀ ਤੀਜਾ ਸੂਆ ਸੂਣਾ। ਸੋ ਬਾਡੀ weight ਦੀਆਂ ਦੋਵੇਂ ਜਿਹੜੀਆਂ ਦੋਸਤੋ ਕੋਈ ਉੱਨੀ ਕੀ ਫਰਕ ਨਹੀਂ ਹੈਗਾ ਗਾ, ਬਿਲਕੁਲ ਸੇਮ ਟੂ ਸੇਮ ਆ, ਇੱਕੋ ਜਿਹੇ ਕੱਦ ਆ, ਵੱਡੀਆਂ ਮੱਝਾਂ 'ਚ ਹੀ ਆ ਤੇ ਫੁੱਲ ਹੈਵੀ ਬਾਡੀ weight ਆ, ਪੂਰੀਆਂ ਭਾਰੀਆਂ ਸਰੀਰਕ ਬਣਤਰ ਵਾਲੇ ਪਾਸਿਓਂ। ਤੇ ਦਿਨ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਇੰਨੇ ਕੀ ਆ ਬਸ।
ਇੰਨੇ ਖਾਣੇ ਜੀ ਵਾਲੇ ਤਿੰਨ ਜਾਂ ਦੋ ਇੱਕ ਖੜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ,
ਪਿੱਛੋਂ ਖਾ ਲਓ ਸਰ,
ਆਹ ਦੇਖੋ, ਠੀਕ ਹੈ ਜੀ। ਸੋ ਬਣੀ ਥਣੀ ਦੋਸਤੋ ਪੂਰੀ ਪਈ ਆ, ਠੀਕ ਹੈ ਜੀ। ਬਾਕੀ ਤੁਸੀਂ ਵੇਖ ਸਕਦੇ ਹੋ ਜੋ ਪਿੱਛੇ ਕਰਮ ਵਾਲੀ ਪੂਰਾ ਬਾਹਰ ਕੱਢਿਆ ਕਰਮ ਵਾਲੀ ਨੇ ਲੇਵਾ, ਠੀਕ ਹੈ ਜੀ।
ਪਿੱਛੇ ਬਹਾਨਾ ਵਾ।
ਧੱਕ ਗਾਂਹ ਨੂੰ ਵੀ ਤੇ ਪਿਛਾਂਹ ਨੂੰ ਵੀ ਓਨੀ ਆ ਬਰਾਬਰ ਦੀ।
ਵੇਖੋ ਬਹੁਤ ਉਹਨਾਂ ਹੀ ਜਿ- ਜਿੰਨਾ ਅੱਗੇ ਉਹਨਾਂ ਪਿੱਛੇ ਆ।
ਹਾਂ ਲਓ ਵੀ ਦੋਸਤੋ, ਠੀਕ ਆ। ਤਾਂ ਪੂਰੀਆਂ ਜੰਮੀਆਂ ਪਲੀਆਂ ਨੇ ਦੋਸਤੋ, ਇਹ ਨਹੀਂ ਹੈਗਾ ਪਸ਼ੂ ਕੋਈ ਹੱਡਲ ਜਿਹਾ ਪਸ਼ੂ ਆ, ਪੂਰੇ ਰਾਜੀ ਆ, ਫਿੱਟ ਫਾੜ ਪਸ਼ੂ ਆ, ਫੁੱਲ ਵਜਨ ਵਾਲੇ ਆ। ਤੇ ਕਰਮ ਵਾਲੀ ਨੂੰ ਲੇਵਾ ਵੀ ਬਿਲਕੁਲ ਬਿੰਦੀਆਂ ਵਾਲਾ, ਜਿਵੇਂ ਆਪਣੇ ਨਾਰਮਲ ਕਹਿ ਦਿੰਦੇ ਆ ਵੀ ਕੋਈ ਚੰਗੇ ਦੁੱਧ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ।
ਹਾਂਜੀ ਹਾਂਜੀ।
ਤੇ ਇਹ ਦੋਸਤੋ ਜਿਹੜੀ ਮੈਂ ਆ, ਇਹ ਵੀ ਤੀਜਾ ਸੂਆ ਸੂਣ ਦੇ ਵਿੱਚ ਬਿਲਕੁਲ ਰੈਡੀ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਰਸ਼ਨ ਕਰਾਉਣੇ ਆ, ਠੀਕ ਹੈ ਜੀ। ਤੋਰਾ ਤਾਰੇ ਤੋਂ ਪਤਾ ਲੱਗ ਜੂ ਪਸ਼ੂ ਦਾ ਵਧੇਰੇ ਤੁਹਾਨੂੰ।
ਬਾਕੀ ਦੁੱਧ ਪਾਏ ਦਾ ਜੀ, ਐਵੇਂ ਆਪਾਂ ਆਖੀਏ ਵੀ ਐਂ ਕਰ ਜੀ
ਬਿਲਕੁਲ ਜੀ ਬਿਲਕੁਲ।
ਹੁਣ ਮੱਝਾਂ ਸਾਂਭੀਆਂ ਵਾ ਪੂਰੀਆਂ ਜੱਟ।
ਜੋ ਸਾਂਭੀਆਂ ਵਾ।
ਹਾਂ ਵੇਖੋ ਜੀ, ਲਹੂ ਪਿੱਤ ਵਾਲੇ ਪਸ਼ੂ ਨੇ ਦੁੱਧ ਦੇਣਾ।
ਹੂੰ ਆ ਵੇਖੋ
ਲਓ ਵੀ ਦੋਸਤੋ, ਠੀਕ ਹੈ ਜੀ। ਤੋਰਾ ਦੋਸਤੋ ਚੈੱਕ ਕਰੋ ਤਾਂ ਪੂਰਾ ਜਿਹੜਾ ਦੋਸਤੋ ਘਰ ਖਵਾਇਆ ਇਹੋ ਜਿਹੇ ਪਸ਼ੂ ਨੂੰ, ਜਿੱਥੋਂ ਵੀ ਪਸ਼ੂ ਨਿਕਲਦਾ ਉਹਦੀ ਸਿਫਤ ਕਰਨੀ ਬਣਦੀ ਆ ਵੀ ਚੰਗਾ ਕਿਸੇ ਨੇ ਸਾਂਭ ਸੰਭਾਲ ਕੀਤੀ ਆ, ਠੀਕ ਹੈ ਜੀ।
ਸੱਜੇ ਭਾਗ
ਸਾਂਭ ਸੰਭਾਲ ਦਾ ਹੀ ਮੁੱਲ ਆ ਦੋਸਤੋ। ਬਾਕੀ ਆ ਤੁਹਾਡੇ ਸਾਹਮਣੇ ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਤੇ ਨਾੜਾਂ ਤੁਸੀਂ ਵੇਖੋ ਪਿੰਡੇ ਦੇ ਉੱਪਰ ਜਿਵੇਂ ਬਿਲਕੁਲ ਬਰੀਕ ਬਰੀਕ ਨਾੜਾਂ ਜਿਹੜੀਆਂ ਪਿੰਡੇ ਤੋਂ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ।
ਸੋ ਤਿੱਪਣ ਦੀ ਤਾਂ ਭਾਰ ਪਿੱਛੇ ਦੀ ਜਿਹੜੇ ਪਸ਼ੂ ਗੱਭਣ ਆ ਦੋਸਤੋ, ਉਹਨਾਂ ਦੀ ਵੀਰਾਂ ਦਾ ਵੀ ਆਪਣੀ ਤਸੱਲੀ ਆ, ਚਾਹੇ ਕੋਈ ਵੀਰ ਆਨਲਾਈਨ ਖਰੀਦਦਾ, ਚਾਹੇ ਘਰੇ ਆਣ ਕੇ ਆਪਦੀ ਨਰਕ ਪਰਖ ਕਰਕੇ ਖਰੀਦਦੇ ਜੇ, ਉਹ ਤਸੱਲੀ ਆ, ਠੀਕ ਹੈ।
ਸਾਰੀ ਗਰੰਟੀ ਹੋਊਗੀ। ਹਾਂ, ਚੱਲ ਚੱਲ ਕਰ ਮਾਰੀਏ, ਦਿਖਾਓ ਪਿੱਛੇ। ਇੱਕੋ ਜਿਹੇ ਸਾਰੇ ਵਨ ਗੋਲ ਗੋਲ ਵਨ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਇਸ ਦੀ ਦਿਖਾ ਦੇ ਸਿੰਘ
ਗਾੜੀ ਸਿੰਘ।
ਆਹ ਲਓ ਜੀ,
ਸਾਰਿਆਂ ਦੀ।
ਆਹ ਲਓ ਜੀ, ਠੀਕ ਹੈ ਜੀ। ਸੋ ਸਿੰਗੀ ਸੁੰਗੀ ਦੋਸਤੋ, ਜੇ ਮੱਝਾਂ ਤਿੰਨਾਂ ਦੀ ਗੱਲ ਕਰ ਲਈਏ, ਤਿੰਨੇ ਮੱਝਾਂ ਦੀ ਬਿਲਕੁਲ ਬਾਡੀ ਵੇਟ ਦੇ ਸਾਨੂੰ ਬਾਡੀ ਵਜਨ ਦੇ ਹਿਸਾਬ ਨਾਲ ਤਿੰਨੇ ਫੱਬਦੇ ਆ, ਤਿੰਨਾਂ ਨੂੰ ਸਿੰਗ ਗੁਲਾਈ ਦੇ ਵਿੱਚ ਸਿੰਗ ਆ, ਠੀਕ ਹੈ ਜੀ। ਤੇ ਬਾਕੀ ਸੇਵਾ ਵਾਲੇ ਪਾਸਿਓਂ ਕੋਈ ਕਸਰ ਨਹੀਂ ਗੀ, ਉਹ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਤਾ। ਤੇ ਬਾਕੀ ਤੁਸੀਂ ਦੇਖ ਲਿਆ, ਸਾਰੇ ਵੀਰ ਜਾਣਕਾਰ ਆ, ਖਿਡਾਰੀ ਵੀਰ ਆ, ਠੀਕ ਹੈ ਜੀ, ਪਸ਼ੂ ਪਾਲਕ ਵੀਰ ਆ ਜਿਨ੍ਹਾਂ ਨੇ ਪਸ਼ੂ ਰੱਖੇ ਆ। ਨਾਰਮਲੀ ਪਸ਼ੂ ਵੇਖ ਕੇ ਪਤਾ ਲੱਗ ਜਾਂਦਾ ਤੇ ਕਿਹੋ ਜਿਹਾ weight ਆ, ਕਿੱਡਾ ਕੱਦ ਬੁੱਤ ਆ। ਬਾਕੀ ਸੋਹਣੀਆਂ ਮੱਝਾਂ ਨੇ। ਤੇ ਭਾਜੀ ਗੁਰਦੇਵ ਸਿੰਘ ਜੀ, ਕੀ ਕਰਾਂਗੇ ਮੁੱਲ?
ਇਹਦਾ ਨੱਬੇ ਹਜ਼ਾਰ ਕਰਦੇ ਜੀ।
ਨੱਬੇ ਹਜ਼ਾਰ, ਠੀਕ ਹੈ ਜੀ।
ਹਾਂਜੀ,
ਕਰ ਦਈਏ ਛੋਟ ਛੱਪੇ ਫਿਰ ਅਠਾਸੀ ਦੀ, ਠੀਕ ਹੈ ਜੀ।
ਦੋ ਹਜ਼ਾਰ ਛੋੜ ਕਰਦੇ। ਹਾਂਜੀ,
ਲਓ ਜੀ, ਅਠਾਸੀ ਹਜ਼ਾਰ ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ। ਸੋ ਫੁੱਲ ਹੈਵੀ weight ਦੇ ਵਿੱਚ, ਪੂਰੇ ਵਜਨ ਲੋਡ ਦੇ ਵਿੱਚ। ਬਾਕੀ ਪਸੰਦ ਆਊਗਾ ਮਾਲ, ਠੀਕ ਹੈ ਜੀ। ਮਾਲ ਸਾਰਾ ਖਰਾ ਚੰਗਾ ਮਾਲ ਆ। ਸੋਇਆ ਸੋਇਆ ਜਿਹੜਾ ਪਸ਼ੂ ਆ, ਉਹ ਵੀ ਤੁਸੀਂ ਦੋ ਡੰਗ ਆਪਣੀ ਚੋਗੇ ਤਸੱਲੀ ਕਰ ਲੈਣੀ ਆ। ਮੱਝ ਇਹ ਵੀ ਖਰੀ ਆ, ਤਾਜ਼ੀ ਸੂਈ ਆ, ਜੇਰ ਜੂਰ ਵਾਲੇ ਪਾਸਿਓਂ ਬੇਫਿਕਰੀ ਆ। ਸੋ ਜਿਹੜਾ ਪਸ਼ੂ ਕੋਈ ਵੀਰ ਚਾਹੁੰਦਾ ਵੀ ਘਰੇ ਲਿਜਾ ਕੇ ਚਲੋ ਆਪਦੇ ਹੱਥੀਂ ਸਵਾਉਣਾ ਚਾਹੁੰਦਾ, ਤੇ ਬਿਲਕੁਲ ਤਿਆਰੀ ਵਾਲੀਆਂ ਮੱਝਾਂ ਤੁਹਾਨੂੰ ਦੋ ਦਿਖਾਤੀਆਂ ਨੇ। ਸੋ ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਆਪਾਂ ਸਾਂਝਾ ਕਰਤਾ। ਹੋਰ ਕੋਈ ਗੱਲਬਾਤ ਭਾਜੀ ਗੁਰਦੇਵ ਸਿੰਘ ਜੀ ਕੋਈ ਕਹਿਣੀ ਹੋਵੇ?
ਇਹ ਵੈਸੇ ਇਹਦਾ ਨੇ ਟੀਕਾ ਚੰਗਾ ਭਰਿਆ ਵਾ, ਸਾਨੂੰ ਤੇ ਇਹ ਦੱਸਣੀ ਵੀ ਦੂਜਾ ਕਿਹੜੇ ਮਾਲੀ ਦਾ ਭਰਿਆ ਵਾ ਚੰਗਾ, ਮੈਂ ਇਹਦਾ ਇਹਦਾ ਟੀਕਾ ਭਰਿਆ।
ਹੂੰ ਹੂੰ ਹਾਂ, ਚਲੋ ਮੈਂ ਵੀ ਇੱਕ ਰੰਗ ਆ, ਮੈਂ ਵੀ ਇੱਕ ਰੰਗ ਆ।
ਹਾਂਜੀ ਹਾਂਜੀ, ਬਾਕੀ ਤੇ ਹਾਂਜੀ, ਬਾਕੀ ਦੁੱਧ
ਬਾਕੀ ਜੇਕਰ ਕਿਤੇ ਮੋਹਰਾ ਮਾਰਾ ਦਾ ਚੰਗਾ ਸੀਮਨ ਭਰਿਆ ਬੱਚਾ ਚੰਗਾ ਪਾ ਦਿਊਗੀ।
ਬਾਕੀ ਵੀਰ ਜੀ ਸਾਫ ਸੁਥਰਾ ਵਪਾਰ ਕਰੀਦਾ ਵਾ,
ਪਾਏ ਦਾ ਜੀ।
ਹਾਂਜੀ
ਨਾ ਝੂਠ ਵਾਲਾ ਨਾ ਗਲਤ ਕੋਈ ਕੰਮ ਕਰੀਦਾ ਵਾ।
ਬਿਲਕੁਲ ਜੀ ਬਿਲਕੁਲ
ਰੇਟ ਜਾਇਜ਼, ਜੇ ਆਪਾਂ ਨੂੰ ਭਾਅ ਨਾ ਮਿਲ ਜਾਂਦੇ ਡੰਗਰ ਭਾਅ ਨਾ ਦੇ ਦੇਈਦਾ, ਤੇ ਵਪਾਰੀ ਵਪਾਰੀ ਵੀ ਸਾਰੇ ਲੈ ਜਾਂਦੇ ਆ।
ਸਹੀ ਹੈ ਜੀ। ਲਓ ਦੋਸਤੋ, ਵਪਾਰੀ ਕਾਰੀ ਵੀ ਵੀਰ ਵੀ ਲੈ ਕੇ ਜਾਂਦੇ ਆ ਮਾਲ, ਅਗਲੇ ਨੂੰ ਦੋ ਪੈਸੇ ਛੱਡਦੀ ਰੋਟੀ ਦਿੰਦਾ ਪਸ਼ੂ ਲੈ
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਕੇ ਜਾਂਦਾ ਜੀ।
ਨਹੀਂ ਜੀ, ਸਕਰੀਨ ਸ਼ਾਟ ਤੇ ਮਾਲ ਵਿਕ ਜਾਂਦਾ ਜੀ।
ਸਹੀ ਹੈ ਸਹੀ ਹੈ। ਲਓ ਦੋਸਤੋ, ਇਹ ਮਾਲ ਆ ਵੀਰ ਭਾਗ ਸਿੰਘ ਹੋਣਾ ਦੇ ਕੋਲ ਤੇ ਵੀਰ ਗੁਰਦੇਵ ਸਿੰਘ ਹੋਣਾ ਦੇ ਕੋਲ, ਤੇ ਪਾਰਟਨਰਸ਼ਿਪ ਆ ਵੀਰ ਹੋਣਾ ਦੀ।
ਹਾਂ ਬਿਲਕੁਲ।
ਮਾਲ ਰਲ ਮਿਲ ਕੇ ਦੋਵੇਂ ਖਰੀਦਦੇ ਆ, ਚੰਗਾ ਮਾਲ ਹੁੰਦਾ, ਸਾਫ ਸੁਥਰਾ ਪਸ਼ੂ ਲੈਂਦੇ ਆ ਤੇ ਵੇਚਦੇ ਆ। ਵਹਿੜਾਂ ਵੀ ਆਉਂਦੀਆਂ ਚੰਗੀਆਂ, ਮੱਝਾਂ ਵੀ ਆਉਂਦੀਆਂ, ਝੋਟੀਆਂ ਵੀ ਆਉਂਦੀਆਂ ਨੇ, ਠੀਕ ਆ ਜੀ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਨੰਬਰ ਦੋਵਾਂ ਵੀਰਾਂ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰਕੇ ਬਥੇਰੇ ਜਾਣਕਾਰੀ ਲੈ ਲਿਆ ਕਰੋ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਓਕੇ ਭਾਜੀ, ਹੋਰ ਕੋਈ ਗੱਲਬਾਤ ਜੀ?
ਨਹੀਂ ਵਾਹਿਗੁਰੂ।
Okay sir.
ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।